ਜੈ ਸ਼ੰਕਰ ਕੀ ਜੀ ਸਾਰਿਆਂ ਨੂੰ। ਆਪਾਂ ਸਾਰਿਆਂ ਨੂੰ ਪਤਾ ਹੀ ਆ ਵੀ ਕੁਝ ਦਿਨ ਪਹਿਲਾਂ ਰੋਪੜ ਦੇ ਵਿੱਚ ਇੱਕ ਬੜੀ ਹੀ ਘਿਨਾਉਣੀ ਹਰਕਤ ਕੀਤੀ ਗਈ, ਜਿਹਦੇ ਵਿੱਚ ਅਣਜਾਣ ਬੰਦਿਆਂ ਵੱਲੋਂ ਇੱਕ ਗਊ ਹੱਤਿਆ ਕੀਤੀ ਗਈ ਔਰ ਕਈ ਗਊਆਂ ਨੂੰ ਜਿਹੜਾ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਉਸ ਦੇ ਸੰਬੰਧ ਦੇ ਵਿੱਚ ਸਨਾਤਨ ਧਰਮ ਸਭਾ ਰੋਪੜ ਦੇ ਝੰਡੇ ਥੱਲੇ ਸਾਰੀਆਂ ਸੰਸਥਾਵਾਂ ਧਾਰਮਿਕ, ਰਾਜਨੀਤਿਕ ਦੇ ਸਹਿਯੋਗ ਦੇ ਨਾਲ ਕੱਲ੍ਹ 12 ਵਜੇ ਤੱਕ ਜਿਹੜਾ ਬਾਜ਼ਾਰ ਆ, ਉਹ ਬੰਦ ਰਹੂਗਾ, ਜਿਸ ਦਾ ਸਮਰਥਨ ਸ਼੍ਰੀ ਸ਼ਿਵ ਸ਼ਕਤੀ ਪ੍ਰਭਾਤ ਫੇਰੀ ਸੇਵਾ ਸਮਿਤੀ ਰੋਪੜ ਅਤੇ ਮੋਕਸ਼ ਪੰਥ ਵਿਸ਼ਵ ਕਲਿਆਣ ਟਰਸਟ ਕੀਰਤਪੁਰ ਸਾਹਿਬ ਦੋਨੋਂ ਉਸ ਦਾ ਸਮਰਥਨ ਕਰਦੇ ਆ। ਔਰ ਜਿੰਨੇ ਵੀ ਸਾਡੇ ਕਾਰਿਆਕਰਤਾ ਦੀਆਂ ਦੁਕਾਨਾਂ, ਉਹ ਬੰਦ ਵੀ ਰਹਿਣਗੀਆਂ। ਔਰ ਪੂਰੇ ਬਾਜ਼ਾਰ ਨੂੰ, ਰੇਹੜੀ ਫੜ੍ਹੀ ਵਾਲਿਆਂ ਨੂੰ ਵੀ ਅਪੀਲ ਆ ਵੀ ਕੱਲ੍ਹ ਨੂੰ ਆਪਣੀਆਂ ਦੁਕਾਨਾਂ 12 ਵਜੇ ਤੱਕ ਰੋਸ ਦੇ ਵਜੋਂ ਬੰਦ ਰੱਖਣ। ਅਗਲਾ ਜੋ ਵੀ ਸਨਾਤਨ ਧਰਮ ਸਭਾ ਵੱਲੋਂ ਆਦੇਸ਼ ਹੋਣਗੇ, ਉਹ ਅਸੀਂ ਪਾਲਣਾ ਇਨ ਬਿਨ ਕਰੂੰਗੇ। ਜੈ ਸ਼ੰਕਰ।